ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਘੁਮਿਆਰਾ, ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਨੇੜੇ ਇਹਦੇ ਪਿੰਡ ਮੋਰਾਂ ਵਾਲੀ ਵੀ ਹੈ ਤੇ ਵੈਸੇ ਮੁੱਦਕੀ ਵਾਲੇ ਪਾਸਿਓਂ ਆਉਣਾ ਹੋਵੇ ਤਾਂ ਮੁੱਦਕੀ ਵੀ ਇਹਦੇ ਨੇੜ ਦਾ ਪਿੰਡ ਹੈ, ਚੰਦੜ ਪਿੰਡ ਸੰਨ ਦੇ ਵਿੱਚ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਹੋਰੀ ਵੈਸੇ ਬਰੀਡਿੰਗ ਤੇ ਕੰਮ ਕਰਦੇ ਆ, ਨਸਲ ਨੀਲੀ ਰਾਵੀ, ਬਿੱਲਾ ਨੇਤਰ ਇਹਨਾਂ ਕੋਲ ਬੁੱਲ ਰਿਹਾ। ਹੁਣ ਬਿੱਲਾ ਨੇਤਰ ਦੋ ਸਾਹਮਣੇ ਤੁਸੀਂ ਬੈਠਾ ਦੇਖ ਸਕਦੇ ਹੋ। ਸੋ ਉਹਨਾਂ ਵੀਰਾਂ ਕੋਲੋਂ ਵੀਡੀਓ ਬਣਾ ਰਹੇ ਆ ਤੇ ਨਾਲ ਇਹਨਾਂ ਦਾ ਇੱਕ ਸ਼ੌਂਕ ਕਹਿ ਲਓ ਜਾਂ ਇਹ ਕਹਿ ਲਓ ਵੀ ਇੱਕ ਸਾਈਡ ਬਿਜ਼ਨਸ ਹੈ, ਜਿਹਦੇ 'ਚ ਇਹ ਵਪਾਰ ਦਾ ਕੰਮ ਕਰਦੇ ਆ। ਪਸ਼ੂ ਲਿਮਟਿਡ ਜੇ ਲਿਆਉਂਦੇ ਆ ਬਾਈ ਹੋਰੀ, ਪਰ ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਇੱਕ ਫੁੱਲ ਹਾਈਟ ਲੈਂਥ ਵਾਲੀ ਮੀਣੀ ਮੱਝ ਤੁਹਾਨੂੰ ਦਿਖਾ ਰਿਹਾ। ਤਾਜੀ ਸੂਈ ਵੀ ਹੈ ਤੇ ਤਾਜ਼ਾ ਸੂਆ ਪਸ਼ੂ ਇੱਕ ਵਾਰਾਂ ਤਹਿ ਹੀ ਮਾਰ ਜਾਂਦਾ, ਹਾਲਾਂਕਿ ਵੱਡੇ ਢਾਂਚੇ ਦੀ ਆ, ਜਦੋਂ ਤੁਰੂ ਹਵਾਨਾ ਵੀ ਸੋਹਣਾ ਦਿਖਾਊਗੀ। ਪਰ ਨਾਲ ਇਹਦੀ ਤੁਹਾਨੂੰ ਉਹ ਵੀਡੀਓ ਜਾਂ ਫੋਟੋ ਦਿਖਾ ਦੂੰਗਾ ਜਦੋਂ ਸੂਈ ਸੀ ਮੌਕੇ ਦੇ ਉੱਤੇ, ਉਦੋਂ ਹਵਾਨੇ ਦਾ ਰੁੱਖ ਕਿੱਦਾਂ ਦਾ ਸੀਗਾ, ਉਹ ਵੀ ਜ਼ਰੂਰ ਵੀਡੀਓ ਦੇ ਵਿੱਚ ਬਾਈ ਦੇ ਮੋਬਾਈਲ ਤੇ ਆਪਾਂ ਦੇਖ ਲਾਂਗੇ। ਉਹ ਤੁਸੀਂ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਆ ਕੇ ਵੀ ਦੇਖ ਲੂਗਾ। ਸੋ ਆਓ ਡਿਟੇਲ ਪੁੱਛੀਏ ਦੋਸਤੋ, ਇਸ ਮੱਝ ਬਾਰੇ ਜਾਣਕਾਰੀ ਲਈਏ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਜਿਹਨੂੰ ਪਸੰਦ ਆ ਜੂਗੀ ਉਹ ਵੀਰ ਆ ਕੇ ਤਸੱਲੀ ਕਰ ਸਕਦਾ। ਇਹ ਮੱਝ ਬਾਰੇ ਜਾਣਕਾਰੀ ਤੁਸੀਂ ਬਾਈ ਤੋਂ ਲੈ ਸਕਦੇ ਹੋ। ਤੇ ਆਓ ਪਹਿਲੀ ਜਿਹੜੀ ਬੇਸਿਕ ਇਨਫੋਰਮੇਸ਼ਨ ਹੈ ਉਹ ਬਾਈ ਤੋਂ ਆਪਾਂ ਪੁੱਛਦੇ ਹਾਂ ਤੇ ਫਿਰ ਇਹਨੂੰ ਤੋਰਾਂਗੇ। ਸੋ ਦੋਸਤੋ, ਪਹਿਲਾਂ ਜਦੋਂ ਇਹ ਸੂਈ ਹੈ ਉਹ ਤੁਸੀਂ ਫੋਟੋ ਜ਼ਰੂਰ ਦੇਖ ਸਕਦੇ ਹੋ। ਇਹ ਫੋਟੋ ਤੁਹਾਨੂੰ ਦਿਖਾਣਾ ਭਾਈ, ਵੀਡੀਓ ਵੀ ਕੱਢੀ ਅੱਛੀ। ਸੋ ਇਹ ਵੀਡੀਓ ਵੀ ਮੱਝ ਦੀ ਤੁਸੀਂ ਜ਼ਰੂਰ ਇੱਕ ਵਾਰ ਦੇਖ ਲਓ ਜਦੋਂ ਇਹ ਸੂਈ ਹੈ। ਤਿਆਰੀ ਦੀ ਵੀਡੀਓ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਬਾਈ ਹੋਰਾਂ ਨੇ ਬਣਾਈ ਸੀਗੀ, ਉਹ ਵੀ ਤੁਹਾਨੂੰ ਦਿਖਾਣਾ। ਇਦਾਂ ਦੀ ਇਹ ਮੱਝ ਤਿਆਰ ਹੋ ਕੇ ਇਹਨੇ ਬੱਚੇ ਨੂੰ ਜਨਮ ਦਿੱਤਾ। ਆਓ ਜਾਣਕਾਰੀ ਲਈਏ। ਇਹ ਵੀਡੀਓ ਤੁਹਾਨੂੰ ਦਿਖਾਤੀ ਸਿਰਫ ਇਨਫੋਰਮੇਸ਼ਨ ਦੇਣ ਵਾਸਤੇ ਵੀ ਇੱਕ ਵਾਰ ਤਾਜ਼ਾ ਸੂਆ ਪਸ਼ੂ ਥੋੜਾ ਜਿਹਾ ਜਿਹੜਾ ਸੂਆ ਮੰਨਦਾ ਹੁੰਦਾ, ਵੈਸੇ ਤਿਆਰੀ ਇਦਾਂ ਦੀ ਨਾਲ ਇਹਨੇ ਬੱਚੇ ਨੂੰ ਜਨਮ ਦਿੱਤਾ। ਬਲਕਰਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ।
ਬਲਕਰਨ ਬਾਈ, ਅੱਜ ਇੱਕ ਮੱਝ ਆਪਾਂ ਹੁਣ ਵਿਖਾਉਣ ਲੱਗੇ ਹਾਂ, ਇਹ ਤਾਂ ਆਪਣੀ ਖਰੀਦ ਚ ਆਈ ਵੀ ਹੈ ਨਾ?
ਹਾਂਜੀ ਹਾਂਜੀ, ਵੀ ਖਰੀਦ ਕੇ ਲਿਆਂਦੀ ਹੈ ਤੇ ਬਾਕੀ ਬਾਈ ਬਹੁਤ ਠੰਡੀ ਸੀਲ ਮੱਝ ਹੈ ਤੇ ਦੁੱਧ ਪੱਖ ਤੋਂ ਵੀ ਬਹੁਤ ਪੂਰੀ ਗਰੰਟੀ ਵਾਲੀ ਮੰਨ ਲਓ ਆਪਾਂ ਨੂੰ ਆਈ ਹੈ ਬੰਦਿਆਂ ਨੇ, ਮੰਨ ਲਓ ਅਠਾਰਾਂ ਕਿਲੋ ਦੁੱਧ ਕਹਿੰਦੇ ਵੀ ਅਸੀਂ ਬਈ ਮੰਨ ਲਓ ਚੋਂਦੇ ਰਹੇ ਪੂਰਾ ਨੈਟ।
ਠੀਕ ਹੈ, ਠੀਕ ਹੈ, ਪਿਛਲੇ ਸੂਏ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਹੁਣ ਕਿੰਨੇ ਦਿਨ ਹੋ ਗਏ ਅੱਜ ਸੂਈ?
ਹੁਣ ਮੰਨ ਲਓ ਅੱਜ ਤੀਜਾ ਚੌਥਾ ਦਿਨ ਆ, ਚੌਥਾ ਦਿਨ ਆ।
ਚੌਥਾ ਦਿਨ ਹੈ।
ਹਾਂਜੀ ਹਾਂਜੀ।
ਠੀਕ ਹੈ।
ਤੇ
ਅੱਛਾ, ਵੈਸੇ ਤਾਂ ਤਿਆਰੀ ਦੀ ਵੀਡੀਓ ਆਪਾਂ ਦੇਖ ਲਈ ਹੈ, ਜੇਰ ਜੂਰ ਸਾਰਾ ਕੁਝ ਓਕੇ ਸੀ, ਵਧੀਆ ਪੈ ਗਈ?
ਹਾਂਜੀ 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 ਹਾਂਜੀ, ਓਕੇ ਓਕੇ, ਉਹ ਵੀ ਵੀਡੀਓ ਮੇਰੇ ਕੋਲ ਬਣੀ ਹੋਈ ਹੈ, ਮੈਂ ਜੇਰ ਦੀ ਵੀ ਬਣਾ ਕੇ ਰੱਖੀ ਸਾਰਾ ਕੁਝ।
ਠੀਕ ਹੈ, ਠੀਕ ਉਹ ਵੀ ਹੈਗੀ ਹੈ।
ਹਾਂਜੀ ਹਾਂਜੀ।
ਬੱਚਾ ਕੀ ਦੇਗੀ ਬਾਈ?
ਬੱਚਾ ਮੇਲ ਆ ਜੀ।
ਕੱਟੇ ਨੂੰ ਇਹਨੇ ਜਨਮ ਦਿੱਤਾ।
ਹਾਂਜੀ ਹਾਂਜੀ।
ਕੀ ਡਿਮਾਂਡ ਰਹੂਗੀ ਇਹਦੀ ਬਾਈ?
ਡਿਮਾਂਡ ਬਈ ਫੋਨ ਤੇ ਹੀ ਕਰ ਲਾਂਗੇ ਨਾ।
ਅੱਛਾ, ਅੱਜ ਚੌਥਾ ਦਿਨ ਹੈ ਤੇ ਹੁਣ ਦੁੱਧ ਕਿੰਨਾ ਹੋਊਗਾ?
ਹੁਣ ਮੰਨ ਲਓ ਬਾਰਾਂ ਤੋਂ ਬਾਹਰ, ਬਾਰਾਂ ਤੇਰਾਂ ਕਿਲੋ ਮੰਨ ਲਓ ਪੂਰਾ ਦੁੱਧ ਪੰਜ ਚਾਰ ਡੰਗ ਚੋ ਕੇ ਲੈ ਕੇ ਕੋਈ ਚੱਕਰ ਨਹੀਂ।
ਠੀਕ ਹੈ। ਅੱਛਾ, ਜੇ ਬਾਰਾਂ ਕਿਲੋ ਚੌਥੇ ਦਿਨ ਹੈ, ਇਹਦਾ ਮਤਲਬ ਫਿਰ ਤਾਂ ਸਤਾਰਾਂ ਅਠਾਰਾਂ ਨੂੰ ਹੱਥ ਮਾਰਨਾ ਚਾਹੀਦਾ।
ਬਾਰਾਂ ਬਾਰਾਂ ਬਿਲਕੁਲ ਬਾਈ ਦੇਊਗੀ, ਦੇਖੋ ਵੱਡੀ ਵੱਡੀ ਮੱਝ ਆ ਨਾ, ਜੇ ਮੰਨ ਲਓ ਇਹਨਾਂ ਦੁੱਧ ਨਾ ਦੇਊਗੀ ਤੇ ਫਿਰ ਗੱਲ ਨਹੀਂ ਬਣਦੀ ਹੈ ਨਾ।
ਠੀਕ ਹੈ, ਸਹੀ ਸਹੀ ਹੈ। ਸੋ ਦੋਸਤੋ, ਇੱਕ ਵਾਰ ਤੁਸੀਂ ਇਸ ਮੱਝ ਨੂੰ ਇੱਥੇ ਖੜੀ ਨੂੰ ਫੇਰ ਦੇਖੋ, ਮੈਂ ਤੁਹਾਨੂੰ ਇਹਦੇ ਅਗਾੜੀ ਜਿਹੜੀ ਉਹ ਅਗਲੇ ਥਣ ਜ਼ਰੂਰ ਦਿਖਾਉਣੇ ਚਾਹੁੰਦਾ, ਤੇ ਮਿਲਕ ਵੇਨ ਜਿਹੜੀ ਇਸ ਸਾਈਡ ਦੇ ਉੱਤੇ ਆਉਂਦੀ ਉਹ ਵੀ ਤੁਸੀਂ ਹਵਾਨੇ ਦੇ ਉੱਤੇ ਦੇਖ ਸਕਦੇ ਹੋ। ਜਦੋਂ ਪਰਲਾ ਪਾਸਾ ਆਊਗਾ ਸਾਹਮਣੇ ਤੇ ਉਧਰਲੇ ਪਾਸੇ ਵੀ ਤੁਹਾਨੂੰ ਮਿਲਕ ਵੇਨ ਦਿਖਾਊਂਗਾ। ਥਣ ਅਗਲਾ ਪਿਛਲਾ ਬਿਲਕੁਲ ਬਰਾਬਰ ਦਾ। ਖੋਲ ਨਹੀਂ ਬਾਈ। ਸੋ ਇੱਕ ਵਾਰ ਇਹ ਤੁਸੀਂ ਮੱਝ ਐਵੇਂ ਦੇਖੋ, ਦੁੱਧ ਬੜੇ ਚੰਗੇ ਤੋਂ ਬੌਲੇ ਤੋਂ ਸ਼ੁਰੂਆਤ ਦੋਸਤੋ ਇਸ ਮੱਝ ਨੇ ਕੀਤੀ ਹੈ। ਮੀਣੀ ਹੈ, ਬਿਲਕੁਲ ਛੋਟਾ ਸਿੰਗ ਹੈ, ਹਾਈਟ ਲੈਂਥ ਫੁੱਲ ਆ ਦੋਸਤੋ, ਉੱਚੀ ਲੰਬੀ ਪੂਰੀ ਇਹ ਮੱਝ ਵੱਡੇ ਢਾਂਚੇ ਦੀ ਹੈ। ਹੁਣ ਵੀ ਹਵਾਨੇ ਦਾ ਰੁਖ ਉਸੇ ਤਰ੍ਹਾਂ ਹੀ ਹੈ ਜਦੋਂ ਤਾਜ਼ੀ ਸੂਈ ਸੀ, ਪਰ ਇੱਕ ਵਾਰ ਕਿਉਂਕਿ ਇਹ ਵੱਡੀ ਮੱਝ ਹੈ, ਜ਼ਿਆਦਾ ਦੁੱਧ ਵਾਲੀ ਹੈ, ਤਾਂ ਜਦੋਂ ਪੂਰੇ ਪੀਕ ਤੇ ਆਊਗੀ ਉਦੋਂ ਹਵਾਨਾ ਤੁਹਾਨੂੰ ਕੁਛ ਹੋਰ ਦਿਸੂਗਾ। ਹਾਲ ਦੀ ਘੜੀ ਵੀ ਜੇ ਹਵਾਨਾ ਦੇਖੀਏ ਤਾਂ ਬਹੁਤ ਚੰਗਾ ਦਿਖਾਉਂਦੀ ਹੈ, ਸ਼ੁਰੂਆਤ ਉੱਤੋਂ ਕਰਦੀ ਹੈ ਹਵਾਨੇ ਦੀ। ਬਾਕੀ ਇੱਕ ਇਦਾਂ ਦੀ ਮੱਝ ਹੈ ਵੀ ਇਹਦੇ ਤੁਸੀਂ ਨੀਲੀ ਰਾਵੀ ਨਸਲ ਦਾ ਵੀ ਸੀਮਨ ਲਵਾ ਲਓਗੇ, ਬੱਚਾ ਸੋਹਣਾ ਪਾ ਦੂਗੀ। ਸੋ ਇਹ ਮੀਣੀ ਮੱਝ ਦੋਸਤੋ, ਹਾਈਟ ਲੈਂਥ ਤਾਂ ਇਹਦੀ ਬਾ ਕਮਾਲ ਆ, ਉਹ ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋ। ਅਗਾੜੀ ਵੀ ਚੰਗੀ ਹੈ। ਬਲਕਰਨ ਬਾਈ ਅੱਗੇ ਜਿਹੜਾ ਹੋਰ ਕਢਾਵਾਂਗੇ। ਸੋ ਜਿਹਨੂੰ ਪਸੰਦ ਆਵੇ ਦੋਸਤੋ।
ਬਾਕੀ ਹੋਰ ਆ ਬਾਈ, ਮੂੰਹ ਐ ਜਿਵੇਂ ਮਰਜ਼ੀ ਮੰਨ ਲਓ, ਐ ਪੂਰੀ ਠੰਡੀ ਐ, ਐ ਨਹੀਂ ਹੈਗੀ ਗੱਲ ਵੀ ਹਨਾ, ਕੋਈ ਵੀ ਚੀਜ਼ ਨਹੀਂ ਜੇ ਮੈਂ ਚੱਕ ਕੇ ਖੜ ਜਾਂਦੀ ਹੈ ਮੂੰਹ ਹਨਾ।
ਅੱਛਾ ਠੀਕ ਹੈ, ਠੀਕ, ਹਾਂ ਸਹੀ ਹੈ। ਸੋ ਦੋਸਤੋ ਵੱਡੀ ਪਰ ਓਨੀ ਸੀਲ ਸ਼ਰੀਫ ਹੈ ਮੱਝ। ਸੋ ਦੋਸਤੋ ਮੱਝ ਫੇਰ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸੋ ਫੇਰ ਤੁਸੀਂ ਇਹਦਾ ਢਾਂਚਾ ਦੇਖੋ। ਲਈ ਚੱਲ ਬਲਕਰਨ ਬਾਈ ਅੱਗੇ ਨੂੰ। ਸੋ ਜੇ ਕੋਈ ਵੀਰ ਮੀਣੀ ਮੱਝ ਦਾ ਸ਼ੌਂਕ ਰੱਖਦਾ ਤਾਂ ਸੰਪਰਕ ਬਾਈ ਨਾਲ ਕਰ ਲਿਓ। ਰੇਟ ਕੀ ਬਾਈ ਰੱਖੂਗਾ ਉਹ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਸੋ ਅਗਾੜੀ ਫੇਰ ਤੁਹਾਨੂੰ ਦਿਖਾ ਦਿਆਂ ਦੋਸਤੋ। ਵੈਸੇ ਪਹਿਲਾਂ ਸ਼ੁਰੂਆਤ ਹੀ ਅਗਾੜੀ ਤੋਂ ਕੀਤੀ ਸੀ, ਕਿਉਂਕਿ ਚੰਗੇ ਦੁੱਧ ਵਾਲੀ ਮੱਝ ਦੇ ਦੁੱਧ ਅਗਾੜੀ 'ਚ ਹਮੇਸ਼ਾ ਹੀ ਵੱਧ ਹੁੰਦਾ। ਲੈ ਚੱਲ ਬਾਈ। ਸੋ ਇਹ ਮੱਝ ਦੋਸਤੋ ਫੋਰ ਸੇਲ ਹੈ।
ਬਾਕੀ ਤੂੰ ਜੋਨਾ
ਸੋ ਦੋਸਤੋ ਹਵਾਨਾ ਫੇਰ ਇਹਦਾ ਦੇਖੋ ਮੱਝ ਦਾ, ਇਦਾਂ ਦਾ ਰੁੱਖ ਇਹਦੇ ਹਵਾਨੇ ਦਾ। ਸੋ ਇਹਦੇ ਨਾਲ ਜਿਹੜਾ ਬੱਚਾ ਦੋਸਤੋ ਉਹ ਮੇਲ ਕਾਫ ਹੈ। ਵੱਡੀ ਮੱਝ ਆ ਤਾਂ ਵੱਡੇ ਬੱਚੇ ਨੂੰ ਇਹਨੇ ਜਨਮ ਦਿੱਤਾ ਹੈ। ਹਵਾਨਾ ਫੇਰ ਦੇਖ ਸਕਦੇ ਹੋ ਤੁਸੀਂ ਇਸ ਮੱਝ ਦਾ।
ਬਾਕੀ ਸਾਈਡ ਪਿੱਛੋਂ ਵੀ ਦਿਖਾਉਂਦੀ ਅੱਗੋਂ ਵੀ।
ਸੋ ਇਸ ਸਾਈਡ ਤੋਂ ਫੇਰ ਹਵਾਨਾ। ਬਲਕਰਨ ਬਾਈ ਅਗਾੜੀ 'ਚ ਕਿੰਨਾ ਕੁ ਦੁੱਧ ਅੰਦਾਜ਼ਾ ਜਾਂ ਕੋਈ?
ਆ ਗਾੜੀ ਚ ਮੰਨ ਲਓ ਢਾਈ ਕੁ ਦੇ ਕਰੀਬ ਹੋਊਗਾ ਮੰਨ ਲਓ।
ਢਾਈ ਦੇ ਆਸ-ਪਾਸ।
ਹਾਂ, ਦੋ ਢਾਈ ਦੇ।
ਠੀਕ ਹੈ। ਸੋ ਦੋਸਤੋ ਢਾਈ ਕਿਲੋ ਦੇ ਆਸ-ਪਾਸ ਬਾਈ ਕਹਿੰਦਾ ਅਗਾੜੀ ਹੋਊਗੀ।
ਬਾਕੀ ਇੱਥੋਂ ਖੜਿਆਂ ਨੂੰ ਪਿੱਛੋਂ ਹਵਾਨਾ ਵੀ ਪੂਰਾ ਵਿਖਾਉਂਦੀ ਆ, ਗਾੜੀ ਵੀ ਪੂਰੀ ਹਨਾ।
ਸਹੀ ਹੈ, ਪਿਛਲੇ ਪੈਰ ਬਰਾਬਰ ਹੈ, ਅਗਾੜੀ ਵੀ ਦਿਸਦੀ ਹੈ ਤੇ ਪਿਛਾਂਹ ਵੀ ਹਵਾਨਾ ਦਿਸਦਾ। ਸੋ ਇਹ ਮੀਣੀ ਮੱਝ ਦੋਸਤੋ ਅੱਜ ਦੀ ਵੀਡੀਓ ਤੁਹਾਨੂੰ ਦਿਖਾਉਣੀ ਸੀਗੀ, ਜਿਹਨੂੰ ਜਚੇ ਉਹ ਵੀਰ ਕਾਲ ਕਰ ਲੂਗਾ। ਇਸ ਸਾਈਡ ਤੋਂ ਮੈਂ ਮਿਲਕ ਵੇਨ ਕਿਹਾ ਸੀ ਵੀ ਤੁਹਾਨੂੰ ਦਿਖਾਊਂਗਾ, ਤਾਂ ਉਹ ਵੀ ਤੁਸੀਂ ਜ਼ਰੂਰ ਇੱਕ ਵਾਰ ਦੇਖ ਸਕਦੇ ਹੋ।
ਅਰੇ ਪਤਾ।
ਹਵਾਨਾ ਜਿਹੜਾ ਉਹ ਇਧਰੋਂ ਤੁਸੀਂ ਥਣ ਦਾ ਸਾਈਜ਼ ਵੀ ਦੇਖ ਸਕਦੇ ਹੋ। ਸੋ ਅੱਜ ਦੀ ਵੀਡੀਓ ਦੀ ਇਹ ਮੱਝ ਦੋਸਤੋ ਵਿਕਾਊ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ, ਮਿਹਰਬਾਨੀ।